ਇਕ ਜੈਨੇਈ ਸਾਧੂ ਨਾਲ ਗਰੇੜੀ ਇਹਦੇ ਅੱਜ ਕਿਦਰੇ ਬਹਿਸ ਹੋ ਗਈ ਮੈਨੂੰ ਕਹਿਣ ਲਗਾ ਮਸਕੀਨ ਜੀ ਧਰਮ ਤੋਂ ਜਗਤ ਮੈਂ ਬਹੁਤ ਸੇ ਹਨ ਪਰ ਜੋ ਅਹਿੰਸਾ ਹੈ ਉਹ ਪਰਮ ਧਰਮ ਹੈ ਪਰਮ ਧਰਮ ਹੈ ਮੇਰੇ ਗੋਲ ਵੀਰਿਆ ਨਹੀਂ ਗਏ ਮੈਂ ਕ ਸੰਤ ਜੀ ਹਮ ਤੋ ਹਿਆ ਸਿਰਫ ਦਰਸ਼ਨ ਕਰਨ ਆਏ تھے ਘੁੰਮਣੇ ਆਏ تھے ਆਪਨੇ ਵਿਵਾਦ ਚਲਾ ਦੀ ਹੈ ਅਹੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਸਾ ਅੰਗ ਹੈ ਇਹ ਦਿੱਤੇ ਮੈਂ ਉਦਾਹਰਨ ਦਿੱਤੇ ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ ਇੱਕ ਉਂਗਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ ਇਸਵਾਰ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਨਾਖਨ ਮੇਰਾ ਸਰੀਰ ਦਾ ਇੱਕ ਅੰਗ ਹੈ ਪਰ ਇਹ ਨਾਖਨ ਕੱਢ ਲਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ ਸੰਪੂਰਨ ਧਰਮ ਨਹੀਂ ਹੈ ਪਰਮ ਧਰਮ ਦੀ ਤੇ ਗੱਲ ਛੱਡੋ ਇਸ ਤੇ ਬਹਿਸ ਲੰਬੀ ਹੋ ਗਈ ਲੰਬੇ ਜਦ ਪਹਿਸ ਹੋ ਗਈ। ਔਨੇਕ ਜਿਆ ਮੈਨੂੰ ਮਸਕੀਨ ਜੀ ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ। ਮੈਂ ਕਹਿੰਦੇ ਕੁਦਦਾ ਤੇ ਮੇਰਾ ਹੀ ਪਿਆ ਉਹ ਕਾਫੀ ਸਮੇਂ ਦਾ ਤੁਸੀਂ ਸਿਹਰੀ ਤੇ ਖਾਰੇ ਮੇਰਾ ਹੋਰ ਕੀ ਹੈ ਮੈਂ। ਮੈਂ ਤਾਂ ਸਿਰਫ ਘਮੜ ਆਇਆ ਸੀ। ਬਟਵੇ ਚੋਂ ਆਨੇ ਦਵਾਈ ਕੱਢੀ। ਪਾਣੀ ਮਗਾਇਆ। ਤੇ ਪਾਣੀ ਨਾਲ ਦਵਾਈ ਖਾ ਗਏ ਮੈਂ ਕਿ ਸੰਧ ਜੀ ਇਹ ਕੀ ਖਾਦਾ ਹੈ ਕਦਨ ਕਾਫੀ ਦਿਨਾਂ ਦਾ ਨਜ਼ਲਾ ਹੈ ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ ਤੁਹਾਡੇ ਨਾਲ ਬਹਿਸ ਕਰਦੇ ਆ ਜਰਾ ਜ਼ਿਆਦਾ ਹੋ ਗਈ ਹੈ ਸਿਰ ਜ਼ਿਆਦਾ ਦੁਖਣ ਲੱਗ ਦਵਾਈ ਲਈਏ ਮੈਂ ਕਿ ਨਜ਼ਲੇ ਜ਼ੁਕਾਮ ਦੇ ਤੇ ਕਿਟਾਣੂ ਆਉਂਦੇ ਨੇ ਜੀਬ ਆਉਂਦੇ ਨੇ ਇਹ ਜਿਹੜੀ ਤੁਸੀਂ ਦਵਾਈ ਖਾਦੀ ਉਹਦੇ ਵਿਚਾਰੇ ਮਰ ਜਾਂਨ ਬڑے ਜੀਵ ਹੱਤਿਆ ਕੀਤੇ ਦੋਸੀ ਇਹਨਾਂ ਨੂੰ ਪੱਲਣ ਦੇ ਸਾਰਿਆਂ ਨੂੰ ਜ਼ੁਕਾਮ ਲੱਗਣ ਦੇ ਉਹ ਨਜ਼ਲਾ ਲੱਗਣ ਦੇ ਟਾਈਫਾਇਟ ਦੇ ਕਿਟਾਣੂ ਆਉਂਦੇ ਨੇ ਮਲੇਰੀਏ ਦੇ ਮੱਛਰ ਆਉਂਦੇ ਨੇ ਤਬੇ ਦਿਖਦੇ ਕਿਟਾਣੂ ਆਉਂਦੇ ਨੇ ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ ਹੁਰਕੀ ਹੈ ਕੁਝ ਐਸੇ ਕਿਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਕੁਝ ਐਸੇ ਮਨੁੱਖ ਧਰਮ ਇਨਸਾਨੀਅਤ ਕੌਮ ਦੇਸ਼ ਲਈ ਹਾਨੀਕਾਰਕ ਹੁੰਦੇ ਨੇ ਇੱਕ ਪਾਸੇ ਕਰਨਾ ਪੈਂਦਾ ਹੈ। ਇੱਕ ਪਾਸੇ ਕਰਨਾ ਪੈਂਦਾ ਹੈ। ਅਹਿੰਸਾ ਪਰਮ ਧਰਮ ਨਹੀਂ ਹੈ। ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਗ ਅਹਲਕਾਰ ਜੋ ਸਤਿਗੁਰ ਦੇ ਸਰਦਾ ਰੱਖਦੇ ਸਨ ਉਹਨਾਂ ਨੇ ਕਿਦਰੇ ਬੰਦੇ ਗੀਤੀ ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ। ਇੱਤੇਰ ਕਮਾਨ ਚੰਗੇ ਨਹੀਂ ਲੱਗਦੇ ਤੁਸੀਂ ਗੁਰਨਾਮਿਕ ਦੀ ਗੱਦੀ ਦੇ وارث ਤੁਹਾਡੇ ਹੱਥ ਦੇ ਵਿੱਚ ਬੰਦੂਕ ਨਹੀਂ ਚੰਗੇ ਲੱਗਦੇ ਤੁਹਾਡੇ ਹੱਥ ਦੇ ਵਿੱਚ ਮਾਲਾ ਚੰਗੀ ਹੈ ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ ਲੜਦੇ ਚੰਗੇ ਨਹੀਂ ਲੱਗਦੇ ਕੜੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ ਸ੍ਰੀ ਮੁਕਵਾਗ ਪਾਤਸ਼ਾਹੀ ਦਸਵੇਂ ਜ਼ਫਰਨਾਮਾ ਬਲਾ ਚਾਰ ਗੀ ਦਰਮਿਆ ਆਮਦਮ ਬ ਤਦਬੀਰੋ ਤੀਰੋ ਤੁਫੰਗ ਆਮਦਮ ਐ ਜੋ ਮੈਂ ਤਲਵਾਰ ਚੁੱਕੀ ਐ ਲਾਚਾਰ ਹੋ ਕੇ ਮਜਬੂਰ ਐ ਜੋ ਮੈਂ ਬੰਦੂਕ ਚੁੱਕੀ ਐ ਮੇਰੀ ਖੁਸ਼ੀ ਨਹੀਂ ਐ ਖੁਸ਼ੀ ਨਾਲ ਨਹੀਂ ਚੁੱਕੀ ਲਾਚਾਰ ਹੋ ਕੇ ਚੁੱਕੀ ਐ मजबूर हो के चुकी है की मजबूरी है दूसरीयां पंक्तियां सतगुरु खुलासा कर दे एक जालम मनक अपने पैरਾਂ तले مظلومਾਂ ਨੂੰ ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਲਿਤਾੜੀ ਜਾ ਰਿਹਾ ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਵੀ ਤੂੰ ਆਪਣੇ ਕਦਮ ਰੋਕ ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ तेरे कदमां दे ਥੱਲੇ ਮਜ਼ਲੂਮ ਚਿਥੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਜ਼ੋਰ ਆਵਣ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ ਤੋ ਮਹਾਰਾਜ ਕਹਿੰਦੇ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਛੋਂ ਕਾਗਜ਼ ਹਮਾ ਹਿਲਦੇ ਦਰਗੋ ਯਸ حلال است بردم بشم شیر دا حلال ہے جائز ہے اس وقت تلوار چکنا جب ظالم اپنے قدم نہ روک رہے ہیں ہنسہ پرم دھرم سکھ جگت دے چنے اس پرم دھرم کر کے ہندوستان 2000 سال غلام رہا اس وقت میں دو شہد کیسے سنا ਥੋੜੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ ਪਰ ਬਹੁਤ ਸਾਰੇ ਸਹਿਮਤ ਵੀ ਹੋਏ ਮੈਂ ਕਿ ਬੋਧ ਮਤ ਬੋਧ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਜੈਨ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ ਮੈਂ ਕਿ ਸਾਰੇ ਬਿਕਸ਼ੂ ਬਣ ਜਾਣ ਚਲੋ ਮੰਨ ਲੈਂਦੇ ਆ ਗੱਲ Swami Mahavir ਦੀ ਤੇ Mahatma Buddha ਦੀ ਸਾਰੇ ਬਿਕਸ਼ੂ ਬਣ ਜਾਣ ਸਾਰੇ ਪਰ ਦੇਗਾ ਕੌਣ ਕਣ ਦੇਗਾ ਕਿਸ ਨੇ ਚੁਟਕੀ ਆਟਾ ਪਾਣਾ ਹੈ पांडे ਜੀ ਕਿਉਂਕਿ ਸਾਰੇ ਬਿਖਸ਼ੂ ਬਣੇ ਤੇ ਜੇ ਸਾਰੇ ਗ੍ਰਸਥ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ ਇੱਕ ਵੀ ਨਹੀਂ ਹੋਵੇਗਾ ਮਨੁੱਖਤਾ ਨੂੰ ਜ਼ਮੀਨ ਤੋਂ ਹਲੇ ਕਰਨਾ ਹੈ ਬਿਲਕੁਲ ਖਤਮ ਕਰਨਾ ਹੈ तो फिर बौद्ध धर्म है जैन धर्म है व्यक्तिगत धर्म है समूहक धर्म नहीं उन्होंने प्रचार प्रचारक भी मन गए कह लगे हाँ मैं और इस तो मैं